ਸਭ ਤੋਂ ਪਹਿਲਾਂ ਪਹਿਲੇ ਨੰਬਰ ਦੇ ਉੱਤੇ ਕਿਸੇ ਦੀ ਲਾਈਫ 'ਚ ਕੀ ਚੱਲ ਰਿਹਾ, ਉਹਦੇ 'ਚ ਇੰਟਰਸਟ ਨਹੀਂ ਰੱਖਣਾ ਚਾਹੀਦਾ।
ਜੀ।
ਕਿਸੇ ਦੀ ਲਾਈਫ ਦੇਖਣ ਨਾਲੋਂ ਪਹਿਲਾਂ ਆਪਣੀ ਲਾਈਫ ਸੁਧਾਰ ਲਓ, ਆਪਣੇ 'ਤੇ ਫੋਕਸ ਕਰੋ, ਹੈ ਨਾ।
ਆਪਣੇ ਤੇ ਫੋਕਸ ਕਰੋ।
ਸੈਕਿੰਡ ਆ, ਆਪਣੇ ਆਪ ਨੂੰ ਫਾਈਨੈਂਸ਼ੀਅਲੀ ਇੰਨਾ ਮਜ਼ਬੂਤ ਬਣਾਓ ਵੀ ਜੇ ਕੱਲ੍ਹ ਨੂੰ ਤੁਹਾਨੂੰ ਲੋੜ ਪਵੇ, ਕਿਸੇ ਤੋਂ ਤੁਹਾਨੂੰ ਮੰਗਣਾ ਨਾ ਪਵੇ।
ਜੀ।
ਇੱਕ ਗੱਲ ਨਹੀਂ ਆਪਾਂ ਦੇ ਦੇ, ਮੈਂ ਕਦੀ ਕਦੀ ਇੱਦਾਂ ਸੋਚਦੀ ਹੁੰਦੀ ਸੀਗੀ ਮੈਂ ਵੀ ਮੈਂ ਜਦੋਂ ਕੋਈ ਕੱਪੜਾ ਲੈਣ ਜਾਊਂਗੀ ਜਾਂ ਕ ਹਜੇ ਵੀ ਵੈਸੇ ਮੈਂ ਮਹਿੰਗੀਆਂ ਚੀਜ਼ਾਂ ਨਹੀਂ ਲੈਂਦੀ, ਉੱਦਾਂ ਮੈਂ ਗੱਲ ਕਰਦੀ ਹਾਂ ਵੀ ਕਈ ਵਾਰ ਮੇਰੇ ਲਈ ਪੰਜ ਸੌ ਦੀ ਚੀਜ਼ ਲੈਣੀ ਵੀ ਔਖੀ ਹੁੰਦੀ ਹੁੰਦੀ ਸੀ, ਵੀ ਮੈਨੂੰ ਕਦੀ ਪ੍ਰਾਈਜ਼ ਟੈਗ ਨਾ ਦੇਖਣਾ ਪਵੇ ਚੀਜ਼ ਲੈਣ ਲੱਗੇ।
ਬਿਲਕੁਲ। ਹੂੰ। ਜੀ। ਓਕੇ।
ਉਹ ਚੀਜ਼ ਜ਼ਰੂਰ ਰੱਖੋ ਵੀ ਆਪਾਂ ਇੰਨੇ ਫਾਈਨੈਂਸ਼ੀਅਲੀ ਸਟਰੋਂਗ ਹੋ ਜਾਈਏ ਵੀ ਆਪਾਂ ਆਪਣੇ ਨਾਲ ਨਾਲ ਆਪਣੇ ਘਰਦਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕੀਏ।
ਜੀ।
ਆਪਣੇ 'ਤੇ ਨਾ ਦੇ ਆਪਣੇ ਜੋਗੇ ਨਾ ਕਰੋ, ਦੂਜਿਆਂ ਦੇ ਲਈ ਵੀ ਕਰੋ, ਵੀ ਕੱਲ੍ਹ ਨੂੰ ਲੋੜ ਪੈਂਦੀ ਆ।
ਜੀ। ਬਿਲਕੁਲ ਬਿਲਕੁਲ।
ਜੇ ਤੁਹਾਡੇ ਕੋਲ ਲਾਲਚੀ ਬਣੋ, ਲਾਲਚੀ ਹਰੇਕ ਬੰਦੇ ਨੂੰ ਹੋਣਾ ਚਾਹੀਦਾ ਹੈ, ਹੈ ਨਾ।
ਜੀ। ਬਿਲਕੁਲ।
ਜੇ ਤੁਹਾਡੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੋਣਗੇ ਤਾਂ ਤੁਸੀਂ ਦੂਜੇ ਦੀ ਮਦਦ ਕਿੱਦਾਂ ਕਰ ਸਕੋਗੇ?
ਆਪਣੇ ਪ੍ਰਤੀ ਤਾਂ ਇਮਾਨਦਾਰ ਚਾਹੀਦਾ ਨਾ ਬੰਦਾ। ਜੀ।
ਇਸ ਲਈ ਉਹਦੇ ਲਈ ਮਿਹਨਤ ਕਰਨੀ ਪੈਂਦੀ ਆ, ਕੰਮ ਕਰਨਾ ਪੈਂਦਾ।
ਹਾਰਡ ਵਰਕ ਜ਼ਰੂਰੀ ਹੈ ਕਹਿਣ ਦਾ ਮੀਨ ਤੁਹਾਡਾ।
ਹਾਂਜੀ,
ਤੇ ਦੂਜੀ ਗੱਲ ਮੈਮ, ਜਿਵੇਂ ਤੁਸੀਂ ਸਟਾਰਟ ਕੀਤਾ, ਤੁਹਾਨੂੰ ਕੁਛ ਆਂਢ ਗੁਆਂਢ ਜਾਂ ਰਿਲੇਟਿਵ ਇਹਨਾਂ ਵੱਲੋਂ ਕੁਛ ਮਿਲਿਆ ਸੁਣਨ ਨੂੰ ਵੀ ਕਰਨਾ ਜਾਂ ਨਹੀਂ ਕਰਨਾ, ਬੁਰਾ ਲੱਗਦਾ ਜਾਂ ਕੁਛ?
ਕਹਿੰਦੇ ਸੀ ਸਾਨੂੰ ਸਾਨੂੰ ਤਾਂ ਸਾਰੇ ਕਹਿੰਦੇ ਸੀ ਨਹੀਂ ਕਰਨਾ ਚਾਹੀਦਾ ਕੁੜੀਆਂ ਨੂੰ। ਹਜੇ ਵੀ ਕਈ ਕੁੜੀਆਂ ਮੇਰੇ ਕੋਲ ਵੈਲਡਿੰਗ ਸਿੱਖਣ ਜਦੋਂ ਕਹਿੰਦੀਆਂ ਵੀ ਆਉਂਦੇ, ਉਹ ਕਹਿੰਦੇ ਸਾਡੇ ਘਰ ਗੁਆਂਢ ਕਹਿੰਦੇ ਲੈ ਵੈਲਡਿੰਗ ਦਾ ਕੰਮ ਕੋਈ ਕੰਮਾਂ 'ਚੋਂ ਕੰਮ ਆ।
ਜੀ ਜੀ।
ਮੀਨਜ਼ ਇਹ ਚੀਜ਼ਾਂ ਹੁੰਦੀਆਂ ਆ। ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਆ, ਆਪਣੀ ਆਪਣੀ, ਹੈ ਨਾ, ਸਾਰਾ ਕੁਛ ਹੈਗਾ।
ਜੀ।
ਆਪਾਂ ਕਿਸੇ ਦੀ ਚੇਂਜ ਨਹੀਂ ਕਰ ਸਕਦੇ, ਮਾਇੰਡ ਨਹੀਂ ਚੇਂਜ ਕਰ ਸਕਦੇ ਜਿੰਨਾ ਚਿਰ ਉਹ ਨਹੀਂ ਚਾਹੁੰਦਾ।
ਵੀ ਆਪਣੇ ਤੇ ਫੋਕਸ ਕਰੋ ਕਹਿੰਦਾ ਮੈਂ ਤੁਹਾਡਾ। ਤਾਂ ਤੁਸੀਂ ਜੋ ਵੀ ਗੱਲ ਕਰਦੇ ਆ, ਤੁਸੀਂ ਉਹਨਾਂ ਨੂੰ ਇਗਨੋਰ ਮਾਰ ਕੇ ਆਪਣਾ ਫੋਕਸ ਕਰਦੇ ਹੋ ਵਰਕ ਤੇ।
ਜੋ ਦਿਲ ਆਉਂਦਾ ਉਹ ਕਰੋ, ਜੇ ਜਿਸ ਚੀਜ਼ 'ਚ ਤੁਹਾਡਾ ਦਿਲ ਲੱਗਦਾ ਉਹ ਕਰੋ।
ਜੇ ਉਧਰ ਧਿਆਨ ਦੇਣ ਲੱਗੇ, ਤੁਹਾਡੇ ਵਰਕ ਤੇ ਫੋਕਸ ਨਹੀਂ ਰਹਿਣਾ।
ਨਵੀਂ ਜਨਰੇਸ਼ਨ ਲਈ ਖਾਸ ਕਰਕੇ ਹੈਗਾ ਵੀ ਜਿੱਦਾਂ ਹੁਣ ਸਾਨੂੰ ਵੀ ਕਹਿ ਦਿੰਦੇ ਆ ਵੀ ਤੁਸੀਂ ਫੋਨਾਂ 'ਚ ਫੋਕਸ ਰੱਖਦੇ ਹੋ, ਮੇਰਾ ਫੋਨ ਦੇ ਵਿੱਚ ਬਿਜ਼ਨਸ ਆ, ਤੁਸੀਂ ਬਿਜ਼ਨਸ ਆਪਣਾ ਉੱਦਾਂ ਦਾ ਸੈੱਟ ਕਰ ਲਓ ਵੀ ਤੁਹਾਨੂੰ ਇੱਕ ਕਾਲ ਦੇ ਉੱਤੇ ਤੁਹਾਨੂੰ ਕੰਮ ਆਉਂਦਾ ਹੋਵੇ, ਤੁਹਾਡਾ ਤੁਹਾਨੂੰ ਪੈਸੇ ਆਉਂਦੇ ਹੋਣ।
ਜੀ। ਜੀ। ਜੀ ਜੀ।